ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Jaspal Singh ji, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਹੈਲਥੀ ਨਿਊਜ਼ ਤੇ। ਔਰ ਅੱਜ ਸਾਡੇ ਨਾਲ ਮੌਜੂਦ ਨੇ ਡਾਕਟਰ ਗੁਰਿੰਦਰ ਸਿੰਘ ਰਾਏ ਜੀ, ਰਾਏ ਇਲੈਕਟ੍ਰੋ ਹੋਮਿਓਪੈਥਿਕ, ਨੌਸ਼ਹਿਰਾ ਪੰਨੂਆਂ, ਤਰਨਤਾਰਨ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਹੈਲਦੀ ਨਿਊਜ਼ ਦੇਖਦੇ ਸਾਰੇ ਦਰਸ਼ਕਾਂ ਨੂੰ ਔਰ ਹੈਲਦੀ ਨਿਊਜ਼ ਦੀ ਸਾਰੀ ਟੀਮ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਡਾਕਟਰ ਸਾਹਿਬ। ਡਾਕਟਰ ਸਾਹਿਬ, ਅਸੀਂ ਤੁਹਾਡੇ ਕੋਲੋਂ ਇਹ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਜਿਵੇਂ ਅੱਜ ਕੱਲ੍ਹ ਖਾਣ ਪੀਣ ਦੇ ਵਿੱਚ ਕਿਹੜੇ ਐਸੇ ਜ਼ਹਿਰੀਲੇ ਪਦਾਰਥ ਨੇ ਜਿਹੜੇ ਸਾਡੇ ਸਰੀਰ ਦੇ ਅੰਦਰ ਜਾ ਕੇ ਉਹ ਬਿਮਾਰੀਆਂ ਪੈਦਾ ਕਰਦੇ ਨੇ?
ਸਭ ਤੋਂ ਪਹਿਲਾਂ ਬਹੁਤ ਅੱਛਾ ਟੌਪਿਕ ਹੈ ਅੱਜ ਦਾ ਕਿ ਜੋ ਵੀ ਅਸੀਂ ਖਾ ਰਹੇ ਹਾਂ, ਕਿਉਂਕਿ ਸਾਡੀ ਜੋ ਵੀ ਸਰੀਰ ਵਿੱਚ ਬਿਮਾਰੀ ਪੈਦਾ ਹੋ ਗਈ ਹੈ ਜਾਂ ਹੋ ਰਹੀ ਹੈ ਜਾਂ ਹੋਣੀ ਹੈ, ਉਹਦਾ ਮੇਨ ਕਾਰਨ ਹੈ ਸਾਡਾ ਖਾਣ ਪਾਣ।
ਜੀ ਡਾਕਟਰ ਸਾਹਿਬ।
ਬਹੁਤ ਜ਼ਰੂਰੀ ਹੈ ਕਿਉਂਕਿ ਵਾਤਾਵਰਨ ਵੀ ਇੱਕ ਬਹੁਤ ਵੱਡਾ ਰੋਲ ਅਦਾ ਕਰਦਾ ਹੈ ਸਾਡੇ ਸਰੀਰ ਨੂੰ ਤੰਦਰੁਸਤ ਕਰਨ ਤੇ ਸਾਨੂੰ ਨਿਰੋਗੀ ਕਰਨ ਦੇ ਵਿੱਚ ਤੇ ਸਾਨੂੰ ਰੋਗੀ ਕਰਨ ਦੇ ਵਿੱਚ। ਪਰ ਉਹਦੇ ਨਾਲ ਦੀ ਨਾਲ ਜਿਹੜਾ ਸਾਡਾ ਖਾਣ ਪਾਣ ਹੈ, ਇਹ ਬਹੁਤ ਮੈਟਰ ਕਰਦਾ। ਤਾਂ ਅੱਜ ਜਿਹੜਾ ਤੁਸੀਂ ਬਹੁਤ ਅੱਛਾ ਵਿਸ਼ਾ ਚੁਣਿਆ ਹੈ ਕਿ ਕਿਹੜੀਆਂ ਐਸੀਆਂ ਪਦਾਰਥ ਨੇ, ਕਿਹੜੀਆਂ ਐਸੀਆਂ ਚੀਜ਼ਾਂ ਨੇ ਜਿਹੜੀਆਂ ਜਾਣੇ ਅਣਜਾਣੇ ਰੂਪ ਦੇ ਵਿੱਚ ਸਾਡੇ ਸਰੀਰ 'ਚ ਜਾਂਦੀਆਂ ਨੇ ਤਾਂ ਉਹ ਕਈ ਤਰ੍ਹਾਂ ਦੇ ਰੋਗ ਪੈਦਾ ਕਰਦੀਆਂ ਨੇ। ਤਾਂ ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਹਰ ਇੱਕ ਘਰ ਦੇ ਵਿੱਚ ਚੱਲ ਰਹੇ ਪੰਜ ਤਰ੍ਹਾਂ ਦੇ ਜ਼ਹਿਰ ਨੇ ਜਿਹੜੇ ਕਿ ਸਾਡੇ ਸਰੀਰ ਦੇ ਵਿੱਚ ਰੋਗ ਪੈਦਾ ਕਰ ਰਹੇ ਨੇ, ਜਿਹੜੇ ਸਾਡੇ ਸਰੀਰ ਦੇ ਵਿੱਚ ਸਾਡੀ ਹੱਡੀ ਨੂੰ ਖੋਖਲਾ ਕਰ ਰਹੇ ਨੇ, ਸਾਡੇ ਟਿਸ਼ੂ ਨੂੰ ਡੈਮੇਜ ਕਰ ਰਹੇ ਨੇ ਔਰ ਸਾਡੇ ਸਰੀਰ ਦੇ ਵਿੱਚ ਅਕਿਊਟ ਰੋਗ, ਸਬ ਅਕਿਊਟ ਤੇ ਕ੍ਰੋਨਿਕਲ, ਤਿੰਨ ਤਰ੍ਹਾਂ ਦੀ ਕੈਟਾਗਰੀ ਦੇ ਰੋਗ ਪੈਦਾ ਕਰ ਰਹੇ ਨੇ। ਤਾਂ ਉਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਜਿਹੜਾ ਉਹ ਜ਼ਹਿਰ ਆ ਜਾਂਦਾ ਹੈ, ਸਾਡੇ ਸਭਨਾਂ ਦੇ ਘਰਾਂ ਦੇ ਵਿੱਚ ਚੱਲ ਰਹੀ ਹੈ ਖੰਡ।
ਜੀ ਡਾਕਟਰ ਸਾਹਿਬ।
ਖੰਡ ਇੱਕ ਇਸ ਤਰ੍ਹਾਂ ਦਾ ਪਦਾਰਥ ਹੈ, ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਸਾਡੇ ਸਰੀਰ ਦੇ ਵਿੱਚ ਜਾ ਕੇ ਬਹੁਤ ਤਰ੍ਹਾਂ ਦੇ ਵੱਡੇ ਰੋਗ ਪੈਦਾ ਕਰਦੀ ਹੈ। ਸਭ ਤੋਂ ਪਹਿਲੇ ਨੰਬਰ ਤੇ ਅਗਰ ਜਿੰਨਾ ਘਰਾਂ ਦੇ ਵਿੱਚ ਖੰਡ ਚੱਲ ਰਹੀ ਹੈ, ਉਹ ਧਿਆਨ ਨਾਲ ਸੁਣ ਲੈਣ ਕਿ ਅੱਜ ਜਿਹੜੀ ਖੰਡ ਤੁਸੀਂ ਆਪਣੇ ਸਰੀਰ 'ਚ ਭੇਜ ਰਹੇ ਹੋ, ਉਹ ਤੁਹਾਡੇ ਸਰੀਰ ਨੂੰ, ਤੁਹਾਡੀਆਂ ਪੀੜ੍ਹੀਆਂ ਨੂੰ, ਤੁਹਾਡੇ ਹੱਡੀ ਨੂੰ ਕਿੰਨਾ ਖੋਖਲਾ ਕਰ ਰਹੀ ਹੈ। 23 ਤੋਂ 24 ਤਰ੍ਹਾਂ ਦੇ ਕੈਮੀਕਲ ਜਿਹੜੇ ਨੇ ਖੰਡ ਦੇ ਵਿੱਚ ਪਾਏ ਜਾ ਰਹੇ ਨੇ, ਜਿਹਦਾ ਮੇਨ ਵੱਡਾ ਰੋਲ ਹੋ ਜਾਂਦਾ ਹੈ ਸਾਡੇ ਸਰੀਰ ਦੇ ਵਿੱਚ ਹੱਡੀ ਨੂੰ ਖੋਰਨ ਦਾ। ਸਾਡੀ ਜਿਹੜੀ ਸਰੀਰਕ ਢਾਂਚਾ ਹੈ, ਇਹਦੀ ਜਿਹੜੀ ਬੁਨਿਆਦ ਹੈ, ਉਹ ਸਾਡੀ ਹੱਡੀ ਦੇ ਸਿਰ ਤੇ ਖੜੀ ਹੋਈ ਹੈ।
ਜੀ ਡਾਕਟਰ ਸਾਹਿਬ।
ਔਰ ਇਹ ਹੱਡੀ ਜਿਹੜੀ ਹੈ, ਜਿਵੇਂ ਜਿਵੇਂ ਜਿੰਨੀ ਮਜ਼ਬੂਤ ਰਹੇਗੀ, ਸਾਡੀ ਉਮਰ ਵੀ ਉਨੀ ਲੰਬਾ ਚੱਲੇਗੀ, ਅਸੀਂ ਉਨਾ ਹੀ ਨਿਰੋਗੀ ਰਵਾਂਗੇ। ਹੱਡੀ ਨੂੰ ਕਮਜ਼ੋਰ ਕਰਨ ਦੇ ਵਿੱਚ 80 ਤੋਂ 90% ਰੋਲ ਅਦਾ ਕਰਦੀ ਪਈ ਹੈ ਖੰਡ। ਤਾਂ ਇਸ ਕਰਕੇ ਜਿਹੜੀ ਖੰਡ ਹੈ, ਇੱਕ ਬਹੁਤ ਭਿਆਨਕ ਪਦਾਰਥ ਹੈ ਜਿਹੜਾ ਸਾਡੇ ਸਰੀਰ ਦੇ ਵਿੱਚ ਜਾ ਕੇ ਸਾਨੂੰ ਰੋਗੀ ਬਣਾ ਰਿਹਾ ਹੈ। ਤਾਂ ਉਹਦੇ ਸਰ ਅਲਟਰਨੇਟਿਵ ਬਹੁਤ ਅੱਛਾ ਅਲਟਰਨੇਟਿਵ ਹੈ। ਅਲਟਰਨੇਟਿਵ ਤਾਂ ਇਹਨੂੰ ਅਲਟਰਨੇਟਿਵ ਚ ਆਪਾਂ ਲੈ ਕੇ ਆਂਦਾ। ਵੈਸੇ ਜੋ ਅਸੀਂ ਮਿੱਠਾ ਪਹਿਲਾਂ ਲੈ ਰਹੇ ਸੀ, ਸਾਡੇ ਬਜ਼ੁਰਗ ਲੈ ਰਹੇ ਸੀ, ਆਪਾਂ ਅੱਜ ਕੁਝ ਨਵਾਂ ਨਹੀਂ ਦਰਸ਼ਕਾਂ ਨੂੰ ਦੇ ਰਹੇ, ਆਪਾਂ ਉਹਨਾਂ ਚੀਜ਼ਾਂ ਦੇ ਨਾਲ ਹੀ ਦੁਬਾਰਾ ਇੰਟਰੋਡਿਊਸ ਕਰਵਾ ਰਹੇ ਜਿਹੜੀਆਂ ਚੀਜ਼ਾਂ ਅਸੀਂ ਛੱਡੀ ਬੈਠੇ ਹਾਂ।
ਜੀ, ਜੀ।
ਸਰ, ਜਦੋਂ ਆਪਾਂ ਇੱਕ ਸਵਾਲ, ਇਹ ਜਿਸ ਸਵਾਲ ਮੈਨੂੰ ਕੀਤਾ, ਮੈਂ ਦਰਸ਼ਕਾਂ ਨੂੰ ਕਰਨਾ ਚਾਹਾਂਗਾ ਕਿ ਜਦੋਂ ਸਾਡੇ ਘਰਾਂ ਦੇ ਵਿੱਚ ਖੰਡ ਨਹੀਂ ਹੁੰਦੀ ਸੀ ਤਾਂ ਉਦੋਂ ਵੀ ਬਜ਼ੁਰਗ ਸਾਡੇ ਮਿੱਠਾ ਖਾਂਦੇ ਸੀ, ਤਾਂ ਉਹ ਕੀ ਖਾਂਦੇ ਸੀ? ਉਹ ਖਾਂਦੇ ਸੀ ਸਾਰਾ ਸਾਡੇ ਘਰਾਂ ਦੇ ਵਿੱਚ ਪਿਆ ਹੋਇਆ ਘਰ ਦਾ ਬਣਿਆ ਹੋਇਆ ਗੁੜ। ਗੁੜ ਔਰ ਸ਼ੱਕਰ। ਸਰ, ਗੁੜ ਔਰ ਸ਼ੱਕਰ ਦੇ ਵਿੱਚ ਕੁਦਰਤ ਨੇ ਇਸ ਤਰ੍ਹਾਂ ਦੇ ਇੰਗਰੀਡੀਐਂਟਸ, ਇਸ ਤਰ੍ਹਾਂ ਦੇ ਤੱਤ ਦਿੱਤੇ ਹੋਏ ਨੇ, ਇਸ ਤਰ੍ਹਾਂ ਦੇ ਗੁਣ ਦਿੱਤੇ ਹੋਏ ਨੇ, ਜਿਹੜਾ ਸਾਡੀ ਹੱਡੀ ਨੂੰ ਬਣਾਉਣ ਦਾ, ਸਾਡੀ ਹੱਡੀ ਦੇ ਅੰਦਰ ਟਿਸ਼ੂ ਨੂੰ, ਸਾਡੇ ਸੈੱਲ ਨੂੰ ਬਣਾਉਣ ਦਾ ਬਹੁਤ ਵਧੀਆ ਕੰਮ ਕਰਦਾ, ਸਾਡੇ ਕੈਲਸ਼ੀਅਮ ਨੂੰ ਬਣਾਉਣ ਦਾ ਕੰਮ ਕਰਦਾ। ਇਹ ਆ ਸਾਡੇ ਗੁੜ ਦੇ ਵਿੱਚ ਗੁਣ, ਜਿਹੜਾ ਕਿ ਅੱਜ ਅਸੀਂ ਛੱਡੀ ਬੈਠੇ ਆ। ਔਰ ਜਿਹੜੀ ਚੀਜ਼ ਸਾਡੇ ਹੱਡੀ ਨੂੰ ਬਣਾਉਂਦੀ ਆ, ਉਹਨੂੰ ਅਸੀਂ ਛੱਡਤਾ, ਜਿਹੜੀ ਹੱਡੀ ਨੂੰ ਖੋਰਦੀ ਪਈ ਆ, ਉਹਨੂੰ ਅਸੀਂ ਇਨਟੇਕ ਕਰ ਰਹੇ ਆ। ਤੇ ਇਸੇ ਕਰਕੇ ਹੀ ਅੱਜ ਬਹੁਤ ਸਾਰੇ ਘਰਾਂ ਦੇ ਵਿੱਚ ਪੇਸ਼ੈਂਟ ਜਿਹੜੇ ਨੇ ਉਹ ਗੋਡਿਆਂ ਦੇ, ਮੋਢਿਆਂ ਦੇ, ਹਰ ਇੱਕ ਜੁਆਇੰਟ ਦੇ ਵਿੱਚ ਦਰਦਾਂ ਨੂੰ ਲੈ ਕੇ ਉਹ ਜੂਝ ਰਹੇ ਨੇ।
ਜੀ ਡਾਕਟਰ ਸਾਹਿਬ।
ਤਾਂ ਖੰਡ ਨੂੰ ਬੰਦ ਕਰਕੇ ਅਸੀਂ ਕੀ ਯੂਜ਼ ਕਰਨਾ ਹੈ? ਗੁੜ ਦਾ ਇਸਤੇਮਾਲ ਕਰਨਾ ਹੈ। ਦੇਖੋ, ਸ਼ੂਗਰ ਨੂੰ ਡਿਸਟਰਬ ਕਰਨ ਵਾਸਤੇ ਸਾਡੇ ਸਰੀਰ ਦੇ ਵਿੱਚ ਸਿੰਥੈਟਿਕ ਮਿੱਠੇ ਦਾ ਬਹੁਤ ਵੱਡਾ ਰੋਲ ਹੈ। ਸ਼ੂਗਰ ਨੂੰ ਕੁਦਰਤੀ ਮਿੱਠਾ ਕਦੇ ਵੀ ਡਿਸਟਰਬ ਨਹੀਂ ਕਰਦਾ। ਹੁਣ ਜਿਹੜਾ ਗੁੜ ਹੈ, ਉਹ ਹੈ ਸਾਡਾ ਕੁਦਰਤੀ ਮਿੱਠਾ। ਕੁਦਰਤੀ ਮਿੱਠਾ ਹੈ, ਜਿਹਨੂੰ ਇੱਕ ਜ਼ਮੀਨ ਦੇ ਵਿੱਚ ਗੰਨੇ ਦੇ ਰੂਪ ਦੇ ਵਿੱਚ ਬੀਜਿਆ ਗਿਆ, ਉਹਦਾ ਰਸ ਕੱਢਿਆ ਗਿਆ, ਉਹਨੂੰ ਕਾੜਿਆ ਗਿਆ, ਕਾੜਨ ਤੋਂ ਬਾਅਦ ਉਹਨੂੰ ਇੱਕ ਹਾਰਡ ਫਾਰਮ ਦੇ ਵਿੱਚ ਲਿਆ ਕੇ ਗੁੜ ਬਣਾ ਦਿੱਤਾ ਗਿਆ। ਇੱਕ ਸਾਰਾ ਕੁਦਰਤੀ ਪ੍ਰੋਸੈਸ ਹੈ। ਠੀਕ ਹੈ, ਤਾਂ ਇਹ ਕੁਦਰਤੀ ਪ੍ਰੋਸੈਸ ਦੇ ਵਿੱਚ ਬਣਿਆ ਹੋਇਆ ਗੁੜ ਜਿਹੜਾ ਜੋ ਤੁਸੀਂ ਇਨਟੇਕ ਕਰਦੇ ਹੋ, ਤਾਂ ਇਹ ਤੁਹਾਡੇ ਸ਼ੂਗਰ ਲੈਵਲ ਨੂੰ ਕਦੇ ਵੀ ਡਿਸਟਰਬ ਨਹੀਂ ਕਰੇਗਾ। ਹੁਣ ਜਿੰਨੇ ਵੀ ਅਸੀਂ ਫਰੂਟ ਲੈਂਦੇ ਆ, ਜਿੰਨੇ ਵੀ ਸ਼ੂਗਰ ਵਾਲੇ ਪੇਸ਼ੈਂਟ ਨੇ ਉਹ ਫਰੂਟ ਵੀ ਲੈਂਦੇ ਨੇ, ਤਾਂ ਫਰੂਟ ਦੇ ਵਿੱਚ ਵੀ ਜਿਹੜਾ ਮਿੱਠਾ ਪੈ ਜਾਂਦਾ ਉਹ ਕੁਦਰਤੀ ਹੈ। ਉਹ ਕੁਦਰਤ ਨੇ ਉਹ 'ਚ ਮਿੱਠਾ ਐਡ ਕੀਤਾ ਹੈ, ਤਾਂ ਉਹ ਵੀ ਸਾਡੇ ਸ਼ੂਗਰ ਨੂੰ ਡਿਸਟਰਬ ਨਹੀਂ ਕਰੇਗਾ। ਤਾਂ ਇਸ ਕਰਕੇ ਗੁੜ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ ਸ਼ੂਗਰ ਵਾਲੇ ਪੇਸ਼ੈਂਟਾਂ ਵਾਸਤੇ।
ਠੀਕ ਹੈ ਜੀ ਡਾਕਟਰ ਸਾਹਿਬ, ਇਹ ਤਾਂ ਹੋ ਗਿਆ ਇੱਕ ਜ਼ਹਿਰ, ਆਪਾਂ ਜਿਹਨੂੰ ਸਭ ਤੋਂ ਵੱਡਾ ਜ਼ਹਿਰ ਕਹਿੰਦੇ ਆ ਕਿ ਖੰਡ, ਮਿੱਠਾ। ਇਸ ਤੋਂ ਇਲਾਵਾ ਹੋਰ ਵੀ ਕੁਝ ਐਸੀਆਂ ਚੀਜ਼ਾਂ ਨੇ ਜਿਹੜੀਆਂ ਸਾਡੇ ਘਰਾਂ ਦੇ ਵਿੱਚ ਪਈਆਂ ਨੇ ਔਰ ਉਹ ਸਾਨੂੰ ਖਾਣ ਪੀਣ ਦੇ ਵਿੱਚ ਜਿਵੇਂ ਕਹਿ ਲਓ ਕਿ ਨੁਕਸਾਨ ਕਰਦੀਆਂ।
ਜੀ ਜੀ ਜੀ, ਉਹਦੇ ਚ ਸਰ ਦੂਸਰੇ ਨੰਬਰ ਤੇ ਆ ਜਾਂਦਾ ਹੈ ਸਾਡਾ ਚਿੱਟਾ ਨਮਕ, ਜਿਹਨੂੰ ਅਸੀਂ ਸਮੁੰਦਰੀ ਨਮਕ ਕਹਿੰਦੇ ਆ। ਔਰ ਅਲੱਗ-ਅਲੱਗ ਬ੍ਰਾਂਡ ਦੇ ਵਿੱਚ ਉਹ ਨਮਕ ਆ ਰਿਹਾ, ਉਹ ਵੀ ਇੱਕ ਥੈਲੀ ਚ ਪੈਕ ਹੋ ਕੇ ਬ੍ਰਾਂਡਡ ਨਮਕ ਸਾਡੇ ਘਰਾਂ 'ਚ ਆ ਰਿਹਾ। ਔਰ ਜਿਹੜਾ ਸਮੁੰਦਰੀ ਨਮਕ ਹੈ, ਉਹ ਵੀ ਸਾਡੇ ਸਰੀਰ ਦੇ ਵਿੱਚ ਹਜ਼ਾਰਾਂ ਰੋਗ ਪੈਦਾ ਕਰ ਰਿਹਾ। ਉਹਦੇ ਵਿੱਚ ਵੀ ਸਭ ਤੋਂ ਪਹਿਲੇ ਨੰਬਰ ਤੇ ਮੈਂ ਫੇਰ ਉਸੇ ਗੱਲ ਤੇ ਆ ਜਾਂਦਾ, ਸਾਡੀ ਹੱਡੀ ਨੂੰ ਖੋਰਨ ਦੇ ਵਿੱਚ ਨਮਕ ਦਾ ਵੀ ਬਹੁਤ ਵੱਡਾ ਰੋਲ ਹੈ। ਔਰ ਦੂਜੇ ਨੰਬਰ ਤੇ ਜਿਨ੍ਹਾਂ ਨੂੰ ਥਾਇਰਾਇਡ ਦੀ ਸਮੱਸਿਆ ਹੈ, ਜਿਨ੍ਹਾਂ ਦੇ ਵਿੱਚ ਹਾਰਮੋਨ ਇੰਬੈਲੈਂਸ ਨੇ, ਲੇਡੀਜ਼ ਦੇ ਵਿੱਚ ਬਾਂਝਪਨ ਦੀ ਸਮੱਸਿਆ ਜਿਹੜੀ ਆ ਰਹੀ ਹੈ, ਉਹਦੇ ਵਿੱਚ ਬਹੁਤ ਵੱਡਾ ਰੋਲ ਹੈ ਸਾਡੇ ਨਮਕ ਦਾ, ਜੋ ਸਮੁੰਦਰੀ ਨਮਕ ਹੈ। ਔਰ ਤੁਹਾਡੇ ਬਾਡੀ ਦੇ ਵਿੱਚ ਹਾਰਮੋਨਸ ਨੂੰ ਡਿਸਟਰਬ ਕਰਨ ਦੇ ਪਿੱਛੇ ਬਹੁਤ ਵੱਡਾ ਰੋਲ ਹੈ ਤੁਹਾਡੇ ਚਿੱਟੇ ਨਮਕ ਦਾ, ਜਿਹੜਾ ਸਮੁੰਦਰੀ ਨਮਕ ਹੈ। ਤਾਂ ਇਹ ਵੀ ਸਾਡੇ ਸਰੀਰ ਦੇ ਵਿੱਚ ਬਹੁਤ ਸਾਰੇ ਰੋਗਾਂ ਨੂੰ ਪੈਦਾ ਕਰ ਰਿਹਾ ਔਰ ਇਸ ਜ਼ਹਿਰ ਨੂੰ ਵੀ ਅਗਰ ਤੁਸੀਂ ਬੰਦ ਕਰਦੇ ਹੋ ਤਾਂ ਬੰਦ ਕਰਨ ਤੋਂ ਬਾਅਦ ਫਿਰ ਉਹੀ ਅਲਟਰਨੇਟਿਵ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਸੀਗੀ, ਜੋ ਸਾਡੇ ਬਜ਼ੁਰਗ ਪਹਿਲਾਂ ਵਰਤਦੇ ਸੀ, ਇਹਦੇ ਅਲਟਰਨੇਟਿਵ ਦੇ ਵਿੱਚ ਵੀ ਆਪਾਂ ਨੂੰ ਉਹੀ ਦੁਬਾਰਾ ਇਸਤੇਮਾਲ ਕਰਨਾ ਪਏਗਾ। ਹੁਣ ਮੈਂ ਫਿਰ ਸਵਾਲ ਆਪਾਂ ਦਰਸ਼ਕਾਂ ਦੇ ਅੱਗੇ ਰੱਖਦੇ ਹਾਂ ਕਿ ਉਹ ਕੀ ਚੀਜ਼ ਸੀਗੀ ਜਿਹੜੀ ਸਮੁੰਦਰੀ ਨਮਕ ਜਦੋਂ ਨਹੀਂ ਹੁੰਦਾ ਸੀ ਸਾਡੇ ਘਰਾਂ 'ਚ, ਤਾਂ ਕੀ ਵਰਤਦੇ ਸੀ? ਤਾਂ ਸਾਰੇ ਦਰਸ਼ਕ ਜਾਣਦੇ ਨੇ ਕਿ ਉਸ ਟਾਈਮ ਦੇ ਵਿੱਚ ਸਾਡੇ ਬਜ਼ੁਰਗ ਸੇਂਧਾ ਨਮਕ ਇਸਤੇਮਾਲ ਕਰਦੇ ਸੀਗੇ, ਜਿਹਨੂੰ ਆਪਾਂ ਜਿਹਨੂੰ ਡਲੇ ਵਾਲਾ ਨਮਕ ਕਹਿੰਦੇ ਆ।
ਜਿਹਨੂੰ ਆਪਾਂ ਕਾਲਾ ਨਮਕ ਵੀ ਕਹਿੰਦੇ, ਡਲੇ ਵਾਲਾ ਨਮਕ।
ਹਾਂ, ਡਲੀ ਵਾਲਾ ਨਮਕ ਕਹਿੰਦੇ ਸੀ।
ਜੀ।
ਢੇਲੇ ਦੇ ਵਿੱਚ ਆਂਦਾ ਸੀਗਾ, ਪਿੰਡਾਂ ਦੇ ਵਿੱਚ ਘੜੁੱਕਿਆਂ ਦੇ ਉੱਪਰ, ਟਰਾਲੀਆਂ ਦੇ ਉੱਪਰ, ਬਹੁਤ ਸਾਰੇ ਲੋਕ ਗਲੀਆਂ ਦੇ ਵਿੱਚ ਉਹਨੂੰ ਵੇਚਦੇ ਸੀਗੇ, ਅੱਜ ਵੀ ਵੇਚਦੇ ਨੇ, ਅੱਜ ਵੀ ਵੇਚਦੇ ਨੇ।
ਜੀ, ਅੱਜ ਵੀ ਦੇਖਿਆ ਜਾਂਦਾ। ਹਾਂਜੀ।
ਤਾਂ ਉਹਦੇ ਵਿੱਚ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਉਹਦੇ ਵਿੱਚ ਵੀ ਬਹੁਤ ਤਰ੍ਹਾਂ ਦੇ ਜਿਹੜੇ ਨਮਕ ਦੇ ਵਿੱਚ ਵੀ ਬਹੁਤ ਸਾਰੇ ਗੁਣ ਨੇ।
ਜੀ।
ਤਾਂ ਉਹਦੇ ਵਿੱਚੋਂ ਸਭ ਤੋਂ ਗੁਣਕਾਰੀ ਨਮਕ ਜਿਹੜਾ ਹੈ ਉਹ ਹੈਗਾ ਪਿੰਕ ਰੌਕ ਸਾਲਟ, ਜਿਹਨੂੰ ਜਿਹੜਾ ਪਿੰਕ ਰੰਗ ਦਾ ਡਲਾ ਹੁੰਦਾ, ਢੇਲਾ ਹੁੰਦਾ ਹੈ, ਉਹਦੇ ਵਿੱਚ 84 ਪਲੱਸ ਮਿਨਰਲ ਹੁੰਦੇ ਨੇ ਜਿਹੜੇ ਸਾਡੇ ਸਰੀਰ ਦੇ ਵਿੱਚ ਬਹੁਤ ਸਾਰੇ ਰੋਗਾਂ ਨੂੰ ਠੀਕ ਕਰਨ ਦਾ ਕੰਮ ਕਰਦੇ ਆ।
ਜੀ। ਜੀ ਜੀ ਜੀ। ਜੀ ਡਾਕਟਰ ਸਾਹਿਬ।
ਜਿਨ੍ਹਾਂ ਦਾ ਬੀਪੀ ਵੱਧ ਰਿਹਾ ਹੈ, ਘਟ ਰਿਹਾ ਹੈ, ਐਸਿਡ ਬਣਦਾ ਹੈ, ਪੇਟ ਦੇ ਵਿੱਚ ਬਦਹਜ਼ਮੀ ਰਹਿੰਦੀ ਹੈ, ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਤੁਹਾਡਾ ਨਮਕ ਹੀ ਠੀਕ ਕਰ ਸਕਦਾ, ਅਗਰ ਤੁਸੀਂ ਉਸ ਨਮਕ ਨੂੰ ਸਮਾਂ ਰਹਿੰਦੇ ਅਗਰ ਚੇਂਜ ਕਰ ਦਿੰਦੇ ਹੋ ਤਾਂ।
ਜੀ ਜੀ।
ਆਪਾਂ ਉਹ ਪਿੰਕ ਵਾਲੀ ਚੂਜ਼ ਕਰਨੀ ਆ, ਉਸ ਨੂੰ ਡਲੇ ਨੂੰ ਲਿਆਓ, ਮਾਰਕੀਟ 'ਚ ਵੀ ਮਿਲ ਜਾਂਦਾ, ਬੜਾ ਈਜ਼ੀਲੀ ਅਵੇਲੇਬਲ ਹੈ, ਮਾਰਕੀਟ 'ਚ ਮਿਲ ਜਾਂਦਾ।
ਜੀ ਜੀ।
ਤਾਂ ਉਹਨੂੰ ਲਿਆ ਕੇ ਘਰੇ ਹੱਥ ਨਾਲ ਧੋ ਬਣਾ ਕੇ ਬੜੇ ਵਧੀਆ ਤਰੀਕੇ ਨਾਲ ਉਹਨੂੰ ਸੁਕਾ ਕੇ ਉਸ ਤੋਂ ਬਾਅਦ ਕੁੱਟ ਕੇ ਆਪਣੇ ਘਰ ਦੇ ਵਿੱਚ ਉਹਨੂੰ ਦੁਬਾਰਾ ਇਸਤੇਮਾਲ ਕਰੋ। ਸਰ, ਅਗਰ ਤੁਸੀਂ ਇਸ ਨਮਕ ਨੂੰ ਰੈਗੂਲਰ ਲੈਣਾ ਸ਼ੁਰੂ ਕਰ ਦਿੰਦੇ ਹੋ ਤਾਂ ਜਿਨ੍ਹਾਂ ਨੂੰ ਥਾਇਰਾਇਡ ਦੀਆਂ ਗੋਲੀਆਂ ਲੱਗੀਆਂ ਨੇ, ਬੀਪੀ ਦੀਆਂ ਗੋਲੀਆਂ ਲੱਗੀਆਂ ਨੇ, ਉਹ ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਓੜ ਪੋੜ ਤੋਂ ਤੁਸੀਂ ਇਕੱਲੇ ਨਮਕ ਨੂੰ ਚੇਂਜ ਕਰਕੇ ਹੀ ਇਹਦੇ 'ਚ ਬਦਲਾਵ ਕਰ ਸਕਦੇ ਹੋ।
ਜੀ ਜੀ। ਜੀ।
ਤੀਸਰਾ ਜਿਹੜਾ ਜ਼ਹਿਰ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਆਪਾਂ ਰਿਫਾਈਨਡ ਦੀ ਕਰ ਰਹੇ ਹਾਂ ਕਿ ਜਿੰਨੇ ਵੀ ਬ੍ਰਾਂਡਡ ਰਿਫਾਈਨਡ ਨੇ, ਜਿੰਨੇ ਵੀ ਬ੍ਰਾਂਡਡ ਰਿਫਾਈਨਡ ਆ ਰਹੇ ਨੇ, ਉਹ ਵੀ ਸਰ ਸਾਡੇ ਸਰੀਰ ਦੇ ਵਿੱਚ ਰੋਗਾਂ ਨੂੰ ਵਧਾਉਣ ਦੇ ਪਿੱਛੇ ਬਹੁਤ ਵੱਡਾ ਕਾਰਨ ਆ।
ਹਾਂਜੀ, ਠੀਕ ਹੈ ਜੀ। ਜੀ ਜੀ। ਓਕੇ।
ਰਿਫਾਈਨਡ ਤੁਸੀਂ ਧਿਆਨ ਦਿਓਗੇ ਥੋੜਾ ਜਿਹਾ ਆਪਣੇ ਪਿੱਛੇ ਨੂੰ ਆਪਾਂ ਆਪਣੇ ਮਾਈਂਡ ਨੂੰ ਲੈ ਕੇ ਚੱਲਾਂਗੇ ਤਾਂ ਧਿਆਨ ਦੇਵਾਂਗੇ, ਜਦੋਂ ਦਾ ਰਿਫਾਈਨਡ ਸਾਡੇ ਘਰਾਂ ਦੇ ਵਿੱਚ ਆਇਆ, ਜਦੋਂ ਦਾ ਰਿਫਾਈਨਡ ਸਾਡੇ ਘਰਾਂ ਦੇ ਵਿੱਚ ਆਇਆ, ਹੋ ਗਈ ਲੇਡੀ ਚ ਬਾਂਝਪਨ ਔਰ ਜੈਂਟਸ ਦੇ ਵਿੱਚ ਨਪੁੰਸਕਤਾ ਆਉਣੀ ਸ਼ੁਰੂ ਹੋ ਗਈ ਹੈ।
ਜੀ। ਹੂੰ।
ਬੱਚੇ ਪੈਦਾ ਕਰਨ ਵਾਲੇ ਉਹ ਗੁਣ, ਉਹ ਤੱਤ, ਉਹ ਸੈੱਲ ਹੀ ਖਤਮ ਹੋ ਰਹੇ ਨੇ। ਇਹਦੇ ਪਿੱਛੇ ਬਹੁਤ ਵੱਡਾ ਕਾਰਨ ਬਣ ਰਿਹਾ ਸਾਡਾ ਰਿਫਾਈਨਡ।
ਜੀ।
ਅਗਰ ਅਸੀਂ ਇਸ ਰਿਫਾਈਨਡ ਨੂੰ ਜਦੋਂ ਕਿ ਤੜਕਾ ਪਹਿਲਾਂ ਵੀ ਘਰਾਂ 'ਚ ਲੱਗਦਾ ਸੀ, ਰੋਟੀਆਂ ਦੇ ਉੱਪਰ ਪਹਿਲਾਂ ਵੀ ਘਿਓ ਲੱਗਦਾ ਸੀ, ਤਾਂ ਉਹ ਜੋ ਅਸੀਂ ਪਹਿਲਾਂ ਇਸਤੇਮਾਲ ਕਰਦੇ ਸੀ, ਇੱਥੇ ਇਹਨੂੰ ਵੀ ਬੰਦ ਕਰਕੇ ਆਪਾਂ ਨੂੰ ਦੁਬਾਰਾ ਉਹਦੇ ਨਾਲ ਜੁੜਨਾ ਪਏਗਾ।
ਜੀ ਜੀ।
ਹੁਣ ਜਦੋਂ ਰਿਫਾਇੰਡ ਸਾਡੇ ਘਰਾਂ 'ਚ ਨਹੀਂ ਹੁੰਦਾ ਸੀ ਤਾਂ ਉਦੋਂ ਸਾਰੇ ਦਰਸ਼ਕ ਜਾਣਦੇ ਨੇ ਕਿ ਉਸ ਟਾਈਮ ਤੇ ਘਰ ਦੇ ਵਿੱਚ ਤੜਕਾ ਜਿਹੜਾ ਲਗਾਇਆ ਜਾਂਦਾ ਸੀ, ਉਹ ਲੱਗਦਾ ਸੀ ਸਰੋਂ ਦੇ ਤੇਲ ਦਾ ਤੜਕਾ। ਤੇ ਦੁਬਾਰਾ ਰਿਫਾਇੰਡ ਨੂੰ ਬੰਦ ਕਰਕੇ ਸਾਨੂੰ ਸਰੋਂ ਦਾ ਤੇਲ ਹੀ ਇਸਤੇਮਾਲ ਕਰਨਾ ਪਏਗਾ, ਤਾਂ ਜੋ ਅਸੀਂ ਇਹ ਜਿਹੜੀਆਂ ਸਮੱਸਿਆਵਾਂ ਸਾਡੇ ਸਰੀਰ 'ਚ ਆ ਰਹੀਆਂ ਨੇ, ਇਹਨਾਂ ਚੋਂ ਬਚ ਸਕੀਏ। ਜਿਹੜਾ ਸਰੋਂ ਦਾ ਤੇਲ ਹੈ, ਉਹ ਵੀ ਪੈਕਿੰਗ ਵਾਲਾ ਨਹੀਂ। ਪੈਕਿੰਗ ਵਾਲਾ ਨਹੀਂ, ਉਹ ਜਿਹੜਾ ਕੋਹਲੂ ਤੋਂ ਤੁਸੀਂ ਡਾਇਰੈਕਟ ਲੈ ਕੇ ਆਉਂਦੇ ਹੋ, ਜਿਹੜਾ ਤੁਸੀਂ ਢੱਕਣ ਖੋਲਦੇ ਤੁਹਾਡੀਆਂ ਅੱਖਾਂ ਨੂੰ ਚੁੱਭਦਾ ਹੈ, ਤੁਹਾਡੇ ਨੱਕ ਨੂੰ ਪਤਾ ਲੱਗਦਾ ਕੜੱਤਣ ਆਉਂਦੀ ਹੈ, ਉਹ ਤੇਲ ਸਰ ਤੁਹਾਡੇ ਹਾਰਟ ਦੀ ਰਿਪੇਅਰ ਕਰੇਗਾ, ਤੁਹਾਡੇ ਹਾਰਟ ਨੂੰ ਹੈਲਦੀ ਕਰੇਗਾ। ਤੁਹਾਡੇ ਹਾਰਟ ਦੀਆਂ ਜਿੰਨੀਆਂ ਵੀ ਆਰਟਰੀਜ਼ ਨੇ, ਜਿਨ੍ਹਾਂ ਦੇ ਵਿੱਚ ਬਲੌਕੇਜ ਬਣ ਰਹੀ ਹੈ, ਕੋਲੇਸਟ੍ਰੋਲ ਵੱਧ ਰਹੇ ਨੇ, ਟ੍ਰਾਈਗਲਾਈਸਰਾਈਡ ਵੱਧ ਰਹੇ ਨੇ, ਉਹਨਾਂ ਸਾਰਿਆਂ ਨੂੰ ਠੀਕ ਕਰਨ ਦਾ ਕੰਮ ਕਰੇਗਾ ਤੁਹਾਡਾ ਸਰੋਂ ਦਾ ਤੇਲ। ਔਰ ਮੈਂ ਜਿਹੜੀ ਰਿਫਾਇੰਡ ਦੀ ਗੱਲ ਕਰ ਰਿਹਾ ਸੀ ਸਰ, ਜਿਹੜਾ ਰਿਫਾਇੰਡ ਹੈ ਨਾ, ਜਦੋਂ ਇਹਨੂੰ ਰਿਫਾਇੰਡ ਕੀਤਾ ਜਾਂਦਾ ਤਾਂ ਬਹੁਤ ਤਰੀਕੇ ਦੇ ਕੈਮੀਕਲ ਲਗਾ ਕੇ ਇਹਨੂੰ ਰਿਫਾਇੰਡ ਕੀਤਾ ਜਾਂਦਾ। ਔਰ ਤੁਸੀਂ ਧਿਆਨ ਦਿਓਗੇ ਤਾਂ ਜਿੰਨੀਆਂ ਵੀ ਵੱਡੀਆਂ ਫੈਕਟਰੀਆਂ ਨੇ, ਉਹ ਸਾਡੇ ਫਾਇਦੇ ਲਈ ਉਹਨੂੰ ਰਿਫਾਇੰਡ ਨਹੀਂ ਕਰ ਰਹੀਆਂ ਕਿ ਤੁਹਾਨੂੰ ਅੱਛਾ ਕਰਕੇ ਅਸੀਂ ਦੇ ਰਹੇ ਹਾਂ। ਸਰ, ਉਸ ਤੇਲ ਦੇ ਵਿੱਚੋਂ ਬਹੁਤ ਸਾਰੇ ਪਦਾਰਥ ਚੋਂ ਚਿਕਨਾਹਟ ਨੂੰ ਕੱਢ ਕੇ ਰਿਫਾਇੰਡ ਬਣਾਇਆ ਜਾਂਦਾ ਔਰ ਉਹ ਜਿਹੜੀ ਚਿਕਨਾਹਟ ਨਿਕਲੀ ਹੁੰਦੀ ਆ, ਉਹਦੇ ਤੋਂ ਕਾਸਮੈਟਿਕ ਪ੍ਰੋਡਕਟ ਤਿਆਰ ਹੋ ਰਹੇ ਨੇ। ਉਹਦੇ ਚੋਂ ਬਹੁਤ ਸਾਰੀਆਂ ਇਸ ਤਰ੍ਹਾਂ ਦੇ ਪਦਾਰਥ ਤਿਆਰ ਹੋ ਰਹੇ ਨੇ, ਉਹ ਵੀ ਸਾਡੀ ਮਾਰਕੀਟ 'ਚ ਆ ਰਹੇ ਨੇ, ਉਹ ਵੀ ਹਾਰਮਫੁਲ ਨੇ ਸਾਡੀ ਬਾਡੀ ਵਾਸਤੇ। ਪਰ ਆਪਾਂ ਇਹਨਾਂ ਤੋਂ ਹਟ ਕੇ ਅਗਰ ਸਰੋਂ ਦਾ ਤੇਲ ਇਸਤੇਮਾਲ ਕਰਦੇ ਹਾਂ ਤਾਂ ਸਰ ਉਹ ਸਾਡੇ ਲਈ ਵਰਦਾਨਿਕ ਸਾਬਤ ਹੋ ਸਕਦਾ ਹੈ।
ਔਰ ਡਾਕਟਰ ਸਾਹਿਬ, ਇਹਦੇ ਤੋਂ ਇਲਾਵਾ ਹੋਰ ਆਪਣੇ ਘਰਾਂ ਦੇ ਵਿੱਚ ਕਿਹੜੀ ਐਸੀ ਵਸਤੂ ਹੈ ਜਿਹੜੀ ਸਾਡੇ ਸਰੀਰ ਦੇ ਅੰਦਰ ਜਿਹੜੀ ਜ਼ਹਿਰ ਪੈਦਾ ਕਰਦੀ?
ਜੀ ਸਰ, ਇਸ ਤੋਂ ਅਗਲਾ ਚੌਥਾ ਜ਼ਹਿਰ ਆ ਜਾਂਦਾ ਮੈਦਾ, ਜਿਹੜਾ ਅਸੀਂ ਉਹ ਵੀ ਡੇਲੀ ਬਾਈ ਡੇਲੀ ਸਾਡੇ ਘਰਾਂ ਦੇ ਵਿੱਚ ਇਸਤੇਮਾਲ ਹੋ ਰਿਹਾ। ਤਾਂ ਮੈਦਾ ਵੀ ਛੱਡਣਾ ਬਹੁਤ ਜ਼ਰੂਰੀ ਹੈ। ਮੈਦਾ ਜਿਹੜਾ ਹੈ, ਉਹ ਸਾਡੇ ਸਰੀਰ ਦੇ ਜਿੰਨੀ ਅੰਤੜੀਆਂ ਹੁੰਦੀਆਂ ਨੇ, ਫੂਡ ਪਾਈਪ ਜਾਂ ਸਾਡੀਆਂ ਅੰਤੜੀਆਂ ਨੇ, ਤਾਂ ਉਹਨਾਂ ਦੇ ਵਿੱਚ ਜਾ ਕੇ ਚਿਪਕਦਾ ਹੈ, ਜਿਹੜਾ ਕਿ ਜਿਹਦੇ ਨਾਲ ਸਾਨੂੰ ਡੇਲੀ ਕਬਜ਼ ਰਹਿਣ ਦੀ ਸਮੱਸਿਆ ਆ ਜਾਂਦੀ ਹੈ, ਜਿਹਦੇ ਨਾਲ ਸਾਡਾ ਪੇਟ ਪ੍ਰੋਪਰ ਸਾਫ਼ ਨਹੀਂ ਹੁੰਦਾ।
ਜੀ ਡਾਕਟਰ ਸਾਹਿਬ।
ਜਿਹੜਾ ਮਲ ਹੈ ਸਾਡਾ, ਉਹ ਸਾਡੀਆਂ ਅੰਤੜੀਆਂ ਦੇ ਵਿੱਚ ਫਸਦਾ ਹੈ ਔਰ ਇਨਫੈਕਸ਼ਨ ਪੈਦਾ ਕਰਦਾ। ਫਿਰ ਇੰਨੀਆਂ ਕੁ ਭਿਆਨਕ ਗੈਸਾਂ ਉਹਦੇ ਨਾਲ ਬਣਦੀਆਂ ਨੇ, 100 ਤੋਂ ਪਲੱਸ ਗੈਸਾਂ ਸਾਡੇ ਸਰੀਰ 'ਚ ਬਣਦੀਆਂ ਨੇ, ਜਿਹੜੀਆਂ ਉਸ ਤੋਂ ਅੱਗੇ ਜਾ ਕੇ ਯੂਰਿਕ ਐਸਿਡ ਦਾ ਰੂਪ ਲੈਂਦੀਆਂ ਨੇ, ਜੋੜਾਂ ਦੇ ਦਰਦਾਂ ਦਾ ਰੂਪ ਲੈਂਦੀਆਂ ਨੇ, ਗਠੀਏ ਦਾ ਰੂਪ ਲੈਂਦੀਆਂ ਨੇ। ਤੁਹਾਡਾ ਬੀਪੀ ਅਪ ਡਾਊਨ ਕਰਨ ਦੇ ਪਿੱਛੇ ਉਹਨਾਂ ਗੈਸਾਂ ਦਾ ਬਹੁਤ ਵੱਡਾ ਹੱਥ ਹੁੰਦਾ ਹੈ। ਤੁਹਾਡੇ ਥਾਇਰਾਇਡ ਨੂੰ ਵਿਗਾੜਨ ਦੇ ਪਿੱਛੇ, ਤੁਹਾਡੇ ਸਟ੍ਰੈਸ ਨੂੰ ਵਧਾਉਣ ਦੇ ਪਿੱਛੇ, ਤੁਹਾਡੀ ਨੀਂਦ ਨਾ ਆਉਣ ਦੀ ਸਮੱਸਿਆ ਹੈ। ਇਹ ਜਿੰਨੀਆਂ ਵੀ ਸਮੱਸਿਆਵਾਂ ਨੇ, ਇਹ ਉਸ ਗੈਸ ਦੀ ਵਜ੍ਹਾ ਕਰਕੇ ਵੀ ਬਣ ਜਾਂਦੀਆਂ ਨੇ। ਤਾਂ ਮੈਦਾ ਜਿਹੜਾ ਹੈ, ਉਹ ਵੀ ਸਾਡੇ ਸਰੀਰ ਲਈ ਕੋਈ ਬਹੁਤਾ ਚੰਗੀ ਚੀਜ਼ ਨਹੀਂ ਹੈਗੀ। ਉਹਨੂੰ ਛੱਡ ਕੇ ਸਾਨੂੰ ਅਲਟਰਨੇਟਿਵ ਜਿਹੜੇ ਪਦਾਰਥ ਨੇ, ਜਿੰਨੇ ਜਿਹੜੇ ਪੰਜ ਤਰ੍ਹਾਂ ਦੇ ਮਿਲਟਸ ਨੇ, ਉਹਨਾਂ ਦਾ ਇਸਤੇਮਾਲ ਕਰਨਾ ਚਾਹੀਦਾ, ਕਿਉਂਕਿ ਉਹਨਾਂ ਦੇ ਵਿੱਚ ਬੜੀ ਵਧੀਆ ਮਾਤਰਾ ਦੇ ਵਿੱਚ, ਬਹੁਤ ਹਾਈ ਮਾਤਰਾ ਦੇ ਵਿੱਚ ਫਾਈਬਰ ਹੁੰਦਾ ਹੈ। ਔਰ ਇਹਦੇ ਨਾਲ ਸਰ ਇਹ ਚਾਰ ਜ਼ਹਿਰਾਂ ਦੀ ਉੱਪਰ ਆਪਾਂ ਗੱਲ ਕੀਤੀ ਔਰ ਪੰਜਵਾਂ, ਉਹਨੂੰ ਆਪਾਂ ਜ਼ਹਿਰ ਨਹੀਂ ਕਹਿ ਸਕਦੇ, ਪੰਜਵਾਂ ਇੱਕ ਪਦਾਰਥ ਇਸ ਤਰ੍ਹਾਂ ਦਾ ਜਿਹਨੂੰ ਅੱਜ ਉਹ ਵੀ ਸਾਡੇ ਸਰੀਰ ਦੇ ਵਿੱਚ ਰੋਗਾਂ ਨੂੰ ਪੈਦਾ ਕਰਨ ਤੇ ਸਾਡੀ ਹੱਡੀ ਨੂੰ ਕਮਜ਼ੋਰ ਕਰਨ ਦੇ ਪਿੱਛੇ ਬਹੁਤ ਵੱਡਾ ਰੋਲ ਅਦਾ ਕਰ ਰਿਹਾ।
ਜੀ ਜੀ
ਉਹ ਹੈ ਸਾਡਾ ਸਰ ਘਰਾਂ ਦੇ ਵਿੱਚ ਲੱਗਿਆ ਹੋਇਆ ਆਰਓ ਪਾਣੀ। ਆਰਓ ਪਾਣੀ ਜਿਹੜਾ ਉਹ ਵੀ ਸਾਡੇ ਸਰੀਰ ਦੇ ਵਿੱਚ ਕਈ ਤਰ੍ਹਾਂ ਦੇ ਰੋਗ, ਕਈ ਤਰ੍ਹਾਂ ਦੀਆਂ ਸਮੱਸਿਆਵਾਂ ਨੂੰ ਪੈਦਾ ਕਰਦਾ ਹੈ। ਹੁਣ ਪਾਣੀ ਜੋ ਅੱਜ ਦੇ ਹਾਲਾਤਾਂ ਦੇ ਮੁਤਾਬਕ ਜਿਹੜਾ ਧਰਤੀ ਵਾਲਾ ਪਾਣੀ ਆ, ਉਹ ਗੰਦਲਾ ਹੋ ਚੁੱਕਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ।
ਜੀ ਜੀ ਜੀ
ਉਹ ਸਹੀ ਗੱਲ ਹੈ, ਬਟ ਜਦੋਂ ਅਸੀਂ ਉਸ ਪਾਣੀ ਨੂੰ ਫਿਲਟਰ ਕਰਦੇ ਹਾਂ ਤਾਂ ਉਹ ਫਿਲਟਰ ਕਰਨ ਤੋਂ ਬਾਅਦ ਉਹ ਪਾਣੀ ਬਹੁਤਾ ਕੋਈ ਚੰਗਾ ਨਹੀਂ ਰਹਿ ਜਾਂਦਾ। ਕਾਰਨ ਕੀ ਹੈ? ਕਿਉਂਕਿ ਫਿਲਟਰ ਦੇ ਵਿੱਚ ਇਸ ਤਰ੍ਹਾਂ ਦੀ ਮਸ਼ੀਨਰੀ ਲੱਗੀ ਹੋਈ ਹੈ, ਇਸ ਤਰ੍ਹਾਂ ਦੇ ਪੁਰਜ਼ੇ ਲੱਗੇ ਹੋਏ ਨੇ ਕਿ ਜਿਹੜੇ ਉਸ ਪਾਣੀ ਦੇ ਵਿੱਚੋਂ ਮਾੜੇ ਤੱਤਾਂ ਦੇ ਨਾਲ ਨਾਲ ਚੰਗੇ ਤੱਤਾਂ ਨੂੰ ਵੀ ਜਿਹੜਾ ਉਹ ਡਿਸਟਰੋਏ ਕਰ ਦਿੰਦੇ ਨੇ। ਤਾਂ ਉਹ ਪਾਣੀ ਇੱਕ ਫੁਕਲਾ ਪਾਣੀ ਬਣ ਜਾਂਦਾ ਹੈ ਜਿਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਤੱਤ ਨਹੀਂ ਹੁੰਦਾ। ਜਿਹੜਾ ਫਿਲਟਰ ਵਾਲਾ ਪਾਣੀ ਹੁੰਦਾ ਉਹ ਐਸਿਡਿਕ ਹੁੰਦਾ, ਤਾਂ ਸਾਡੀ ਬਾਡੀ ਦੇ ਵਿੱਚ ਪਹਿਲਾਂ ਹੀ ਐਸਿਡ ਬਣਿਆ, ਉੱਪਰੋਂ ਅਸੀਂ ਫਿਲਟਰ ਵਾਲਾ ਪਾਣੀ ਪੀ ਰਹੇ ਤਾਂ ਉਹ ਡਬਲ ਐਸਿਡ ਬਣ ਕੇ ਸਾਡੇ ਸਰੀਰ ਦੇ ਵਿੱਚ ਰੋਗਾਂ ਨੂੰ ਪੈਦਾ ਕਰਦਾ ਹੈ। ਤਾਂ ਇੱਥੇ ਹੁਣ ਅਸੀਂ ਇਹ ਨਹੀਂ ਕਵਾਂਗੇ ਕਿ ਆਰਓ ਜਿਹੜੇ ਆ ਉਹ ਬੰਦ ਕਰ ਦਿਓ, ਆਰਓ ਵਾਲਾ ਪਾਣੀ ਪੀਣਾ ਨਹੀਂ ਹੈ, ਬਟ ਆਪਾਂ ਇਹਦੇ ਚੇਂਜਸ ਕਰਾਂਗੇ। ਇਹਦੇ 'ਚ ਚੇਂਜਸ ਕੀ ਹੋਣਗੇ ਕਿ ਪਾਣੀ ਤੁਸੀਂ ਆਰਓ ਦਾ ਹੀ ਵਰਤ ਸਕਦੇ ਹੋ, ਪਰ ਆਰਓ ਵਾਲੇ ਪਾਣੀ ਨੂੰ ਕੁਝ ਟਾਈਮ, ਕੁਝ ਘੰਟੇ ਤੁਸੀਂ ਘੜੇ ਦੇ ਵਿੱਚ ਪਾਣਾ। ਜੀ ਹਾਂ, ਸਹੀ ਸੁਣਿਆ ਤੁਸੀਂ, ਘੜੇ ਦੇ ਵਿੱਚ ਪਾਇਆ ਹੋਇਆ ਪਾਣੀ ਜਿਹੜਾ ਫਿਲਟਰ ਦੇ ਵਿੱਚ ਤੁਸੀਂ ਪਾਣੀ ਨੂੰ ਬਾਹਰ ਕੱਢਦੇ ਹੋ ਤਾਂ ਉਹਦੇ ਵਿੱਚ ਜ਼ੀਰੋ ਮਿਨਰਲਸ ਹੁੰਦੇ ਨੇ, ਜ਼ੀਰੋ ਤੱਤ ਹੁੰਦਾ। ਬਟ ਜਦੋਂ ਉਸੇ ਪਾਣੀ ਨੂੰ ਤੁਸੀਂ 12 ਘੰਟੇ ਵਾਸਤੇ ਘੜੇ ਦੇ ਵਿੱਚ ਪਾ ਦਿੰਦੇ ਹੋ ਤਾਂ ਉਹ ਪਾਣੀ ਤੁਹਾਡਾ ਐਲਕਾਲਾਈਨ ਬਣ ਜਾਂਦਾ ਹੈ। ਉਹ ਐਸਿਡਿਕ ਪਾਣੀ ਜਿਹੜਾ ਫਿਲਟਰ ਨੇ ਦਿੱਤਾ ਸੀ ਉਹ ਘੜੇ ਦੇ ਵਿੱਚ ਐਲਕਾਲਾਈਨ ਹੋ ਗਿਆ। ਉਹਦੇ ਪਿੱਛੇ ਬਹੁਤ ਵੱਡਾ ਰੋਲ ਹੈ ਸਾਡੇ ਘੜੇ ਦੀ ਜਿਹੜੀ ਮਿੱਟੀ ਹੈ, ਉਹ ਉਸ ਪਾਣੀ ਨੂੰ ਗੁਣਕਾਰੀ ਬਣਾ ਦਿੰਦੀ ਹੈ। ਔਰ ਜੇ ਉਸ ਘੜੇ ਦੇ ਵਿੱਚ ਤੁਸੀਂ ਇੱਕ ਛੋਟਾ ਸਿੱਕਾ ਜਾਂ ਕੋਈ ਛੋਟਾ ਬਰਤਨ ਤਾਂਬੇ ਦਾ ਪਾ ਦਿੰਦੇ ਹੋ ਤਾਂ ਸਰ ਉਹ ਪਾਣੀ ਨਹੀਂ, ਉਹ ਦਵਾਈ ਹੈ ਤੁਹਾਡੀ ਘੜੇ ਦੇ ਵਿੱਚ ਪਿਆ, ਕਿਉਂਕਿ ਫਿਲਟਰ ਵਾਲੇ ਪਾਣੀ ਨੂੰ ਉਹਦਾ ਚੇਂਜ ਕਰਕੇ ਚਾਹੇ ਫਿਲਟਰ ਵਾਲੇ ਪਾਣੀ ਨੂੰ ਘੜੇ 'ਚ ਪਾ ਲੋਗੇ ਤਾਂ ਉਹ 'ਚ ਮਰੇ ਹੋਏ ਤੱਤ ਦੁਬਾਰਾ ਜਿੰਦਾ ਹੋ ਜਾਣਗੇ 12 ਘੰਟਿਆਂ ਦੇ ਨਾਲ। ਤਾਂ ਉਹ ਉਸ ਪਾਣੀ ਨੂੰ ਇਸਤੇਮਾਲ ਕਰਦੇ ਤਾਂ ਤੁਸੀਂ ਬਹੁਤ ਵੱਡੇ ਲੈਵਲ ਤੇ ਆਪਣੇ ਰੋਗਾਂ ਨੂੰ ਠੀਕ ਕਰਨ ਵਾਲੇ ਡਾਕਟਰ ਖੁਦ ਬਣ ਜਾਂਦੇ ਹੋ। ਜੀ।
ਹਾਂਜੀ, thank you doctor ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਕੋ, ਜਿਵੇਂ ਸਾਨੂੰ ਡਾਕਟਰ ਸਾਹਿਬ ਨੇ ਦੱਸਿਆ ਕਿ ਕਿਵੇਂ ਆਪਾਂ ਆਪਣੇ ਘਰ ਦੇ ਵਿੱਚੋਂ ਇਹ ਜਿਹੜੇ ਪੰਜ ਜ਼ਹਿਰ ਨੇ, ਇਹਨਾਂ ਨੂੰ ਤੁਸੀਂ ਆਪਣੇ ਘਰ ਦੇ ਵਿੱਚੋਂ ਕੱਢ ਦਿਓ ਤਾਂ ਤੁਸੀਂ ਕਿੰਨੀਆਂ ਬਿਮਾਰੀਆਂ ਤੋਂ ਜਿਹੜੀ ਹੈ ਉਹ ਰਾਹਤ ਪਾ ਸਕਦੇ ਹੋ, ਜਿਹੜੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਅੱਜ ਕੱਲ੍ਹ ਲੱਗਦੀਆਂ ਨੇ ਖਾਣ ਪੀਣ ਤੋਂ। ਇਸ ਦੇ ਨਾਲ ਹੀ ਇਜਾਜ਼ਤ ਚਾਹਾਂਗੇ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ।